ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਕੋਲੇ ਲੇਡੀਜ਼ ਆਈਟਮਾਂ ਨੇ ਕੁਛ ਕੁਛ ਸੇਲ ਹੋ ਗਈਆਂ, ਕੁਛ ਰਹਿ ਗਈਆਂ, ਕੁਛ ਗਰਮੀ ਵਾਲੀਆਂ ਆਈਟਮਾਂ ਨੇ ਜਿਨ੍ਹਾਂ ਦੀ ਅਸੀਂ ਸੇਲ ਲਾਈ ਹੈ। ਇਹ ਸਾਡੇ ਕੋਲੇ ਜੁੱਤੀ ਹੈ। ਇਹ 'ਚ ਸਾਈਜ਼ ਹੈਗਾ ਗਾ 14, 9 ਤੇ 11। ਇਹ ਹੈਗੀ ਹੈ 2-200 ਦੀ ਰੇਂਜ। ਇਹ ਵਿੱਚੋਂ ਸੌਫਟ ਹੈ, ਉੱਪਰੋਂ ਲੈਦਰ ਦੀ ਹੈ। ਹਾਂਜੀ, ਇਹ ਸਾਡੇ ਕੋਲੇ ਰਕਾਬੀ ਹੈ। ਆ ਦੇਖੋ, ਇਹ ਸਾਡੇ ਕੋਲ ਹੈਗੀ 40 ਨੰਬਰ, 38 ਤੇ 37। ਇਹ ਹੈਗੀ 250 ਦੀ ਰੇਂਜ ਦੇ ਵਿੱਚ। ਇਹ ਇਸ ਤਰ੍ਹਾਂ। ਅੱਗੇ ਸਾਡੇ ਕੋਲੇ ਹੈਗੀ ਹੈ ਆਹ ਮਲਟੀ ਕਲਰ ਚ, ਐ ਸੋਹਣਾ। ਇਹਦੀ ਸਾਈਜ਼ ਸਾਡੇ ਕੋਲੇ ਇਹ ਵੀ ਹੈਗੀ ਹੈ 250 ਚ। ਇਹਦੇ ਸਾਡੇ ਕੋਲੇ ਸਾਈਜ਼ ਹੈਗੇ 37, 40, 41 ਤੇ 38। ਇਹਦੇ ਸਾਡੇ ਕੋਲੇ ਹੈਗੇ 4 ਪੀਸ ਜੀ। ਹਾਂਜੀ, ਅੱਗੇ ਸਾਡੇ ਕੋਲੇ ਆ ਇੱਕੋ ਹੀ ਵੈਲੀ ਰਹਿ ਗਈ। ਇਹ ਵੀ ਅਸੀਂ ਹੁਣ 40 ਨੰਬਰ ਹੈ, 250 ਚ ਕੱਢਤੀ। ਫਲੈਟ ਚ ਨਹੀਂ ਇਹ। ਇਹਦੇ ਸਾਡੇ ਕੋਲੇ ਰਹਿ ਗਏ 3 ਪੀਸ ਜੀ। ਇਹ 37 ਨੰਬਰ, 39 ਨੰਬਰ ਤੇ 42 ਨੰਬਰ। ਇਹਦੇ ਵੀ ਸਾਡੇ ਕੋਲੇ 3 ਪੀਸ ਹੈ। ਇਹ ਵੀ ਅਸੀਂ ਹੁਣ 250 ਦੇ ਵਿੱਚ ਕੱਢ। ਹਾਂਜੀ, ਅੱਗੇ ਸਾਡੇ ਕੋਲੇ ਆ ਜੁੱਤੀ ਹੈ। ਇਹਦੇ ਵੀ ਸਾਡੇ ਕੋਲੇ 3 ਪੀਸ ਰਹਿ ਗਏ। ਇਹ ਹੈਗੀ 10 ਨੰਬਰ ਤੇ 9 ਨੰਬਰ ਤੇ 11 ਨੰਬਰ। ਇਹ ਹੈਗੀ 150-150 ਚ। ਇਹ ਤੇ ਜਰੀ ਦਾ ਵਰਕ ਕੀਤਾ ਵੇ। ਇੱਕ ਸਾਡੇ ਕੋਲੇ ਆ ਚੀਜ਼ ਆਈ, ਇਹਦੇ ਵੀ ਸਾਡੇ ਕੋਲੇ ਰਹਿ ਗਏ 3 ਪੀਸ। ਇਹ ਵੀ 150 ਦੇ ਵਿੱਚ ਆਈ। ਇੱਕ ਸਾਡੇ ਕੋਲੇ ਆ ਚੱਪਲ ਆਈ, ਇਹਦੇ ਵੀ ਸਾਡੇ ਕੋਲੇ 2 ਪੀਸ ਹੈ, 43 ਨੰਬਰ ਹੈ ਤੇ 39 ਨੰਬਰ ਹੈ। ਇਹ ਵੀ ਅਸੀਂ 250 ਦੀ ਰੇਂਜ 'ਚ ਕੱਢਤੀ, ਉਹ 350 ਦੀ ਰੇਂਜ 'ਚ ਸੇਲ ਹੁੰਦੀ ਹੈ। ਇੱਕ ਸਾਡੇ ਕੋਲ ਇੱਕੋ ਹੀ ਪੀਸ ਆ ਚੱਪਲ ਦਾ ਰਹਿ ਗਿਆ ਜੀ। ਇਹ 9 ਨੰਬਰ ਹੈ। ਇਹਦੇ ਇਸ ਤਰ੍ਹਾਂ ਲੱਗਿਆ ਹੋਇਆ ਮੋਤੀ। ਇਹ 200 ਦੀ ਰੇਂਜ 'ਚ ਕੱਢਤੀ। ਇੱਕ ਸਾਡੇ ਕੋਲੇ ਆ ਚੱਪਲ ਹੈ, ਇਹਦੇ ਵੀ ਸਾਈਜ਼ ਸਾਡੇ ਕੋਲੇ 2 ਪੀਸ ਹੀ ਹੈ। ਇੱਕ 42 ਨੰਬਰ ਹੈ। ਬਹੁਤ ਸੋਹਣੀ ਚੀਜ਼ ਹੈ। ਇੱਕ 38 ਨੰਬਰ, ਇਹ ਵੀ 250 ਦੀ ਰੇਂਜ ਦੇ ਵਿੱਚ। ਆ ਵੀ ਸਾਡੇ ਕੋਲ ਇੱਕੋ ਹੀ ਪੀਸ ਰਹਿ ਗਿਆ ਜੀ, 38 ਨੰਬਰ, ਇਹ ਵੀ 250 ਦੀ ਰੇਂਜ 'ਚ।
ਆਹ ਸਾਡੇ ਕੋਲ ਪਈ ਹੈ ਵੈਰਾਈਟੀ, ਇਹ ਫਲੈਟ ਦੇ ਵਿੱਚ ਆ। ਇਹ ਸਾਡੇ ਕੋਲ ਸਾਰੇ ਨੰਬਰ ਹੀ ਹੈਗੇ ਆ ਜੀ, 39, 40, ਇਹ ਨਵੇਂ ਆਏ। ਇਹ ਸਾਰੇ ਫਲੈਟ ਦੇ ਵਿੱਚ ਆ। ਇੱਕ ਸਾਡੇ ਕੋਲ ਆਹ ਚੀਜ਼ ਆਈ, ਇਹ ਬਹੁਤ ਸੋਹਣੀ ਚੀਜ਼ ਆ। ਬਾਜ਼ਾਰ ਦੇ ਵਿੱਚ ਤੁਹਾਨੂੰ 300-400 ਤੋਂ ਘੱਟ ਕਿਸੇ ਨੇ ਨਹੀਂ ਦੇਣੀ। ਇਹ ਵੀ ਅਸੀਂ ਭੈਣਾਂ ਵਾਸਤੇ 250-250 ਦੀ ਰੇਂਜ ਦੇ ਵਿੱਚ ਹੀ ਕੱਢਦੇ ਹਾਂ। ਇਹ ਵੀ ਨਵੀਆਂ ਆਈਟਮਾਂ ਆਈਆਂ ਸਾਡੇ ਕੋਲੇ ਸਾਰੀਆਂ, ਥੋੜੇ ਦਿਨ ਹੀ ਹੋਏ ਆਈਆਂ ਨੂੰ। ਇਹਦੇ ਵਿੱਚ ਵੀ ਸਾਡੇ ਕੋਲੇ ਸਾਈਜ਼ ਹੈਗੇ ਆ ਸਾਰੇ ਪ੍ਰੋਪਰ। ਦੇਖੋ ਜੀ, ਬਹੁਤ ਸੋਹਣੀ ਚੀਜ਼ ਆ। ਇਹ ਵੀ ਫਲੈਟ ਦੇ ਵਿੱਚ ਆ। ਆਹ ਵੀ ਸਾਡੇ ਕੋਲੇ ਦੋ ਪੀਸ ਰਹਿ ਗਏ ਜੀ। ਇਹ ਵੀ ਬਹੁਤ ਸੋਹਣੀ ਚੀਜ਼ ਆ, ਇਹ ਵੀ ਬਹੁਤ ਵਿਕੀ ਆ, ਬਹੁਤ ਸੋਹਣਾ ਕਲਰ ਹੈ। ਇਹਦੇ ਵਿੱਚ ਸਾਈਜ਼ ਰਹਿ ਗਿਆ ਜੀ 9 ਨੰਬਰ ਤੇ 37 ਨੰਬਰ, 39 ਤੇ 37। ਤੇ ਇਹ ਬਹੁਤ ਸੋਹਣੀ ਚੀਜ਼ ਹੈ, ਇਹ ਵੀ ਤੁਹਾਨੂੰ ਅਸੀਂ 250 ਦੇ ਵਿੱਚ ਹੀ ਦੇ ਦਾਂਗੇ। ਸੇਲ ਤਾਂ ਇਹ ਵੱਧਦੀ ਹੁੰਦੀ ਹੈ। ਬਸ ਦੋ ਪੀਸ ਰਹਿ ਗਏ, ਜਿਨ੍ਹਾਂ ਨੇ ਬਸ ਲੈ ਲਿਆ ਲੈ ਲਿਆ, ਬਾਕੀ ਸਾਡਾ ਮਾਲ ਵਾਪਸ ਹੋ ਗਿਆ। ਹਾਂਜੀ, ਦੋ ਪੀਸ ਹੀ ਇਹਦੇ ਵਿੱਚ ਹੈ। ਇਹ ਵੀ ਸੇਲ ਹੋ ਗਏ, ਇਹ ਵੀ ਹੁਣ ਲੈ ਕੇ ਆਏ ਸੀ ਅਸੀਂ। ਇਹ ਤੁਹਾਨੂੰ 300 ਦੀ ਰੇਂਜ 'ਚ ਪੈ ਜੂਗਾ ਜੀ। ਬਹੁਤ ਸੋਹਣੀ ਚੀਜ਼ ਹੈ ਇਹ, ਫੈਂਸੀ ਹੈ ਗਰਲ। 38 ਨੰਬਰ ਰਹਿ ਗਿਆ ਇੱਕ ਇਹ, ਇੱਕ ਇਹ 37 ਨੰਬਰ ਰਹਿ ਗਿਆ। ਇਹ ਸਾਡੇ ਕੋਲ ਪੀਸ ਥੋੜੇ ਰਹਿ ਗਏ, ਤਾਂ ਕਰਕੇ ਅਸੀਂ ਬਸ ਕੱਢ ਤੇ। ਇਹ ਵੀ ਹੁਣੀ ਆਈਆਂ ਸਾਰੀਆਂ ਆਈਟਮਾਂ। ਇਹਦੇ ਸਾਡੇ ਕੋਲ ਤਿੰਨ ਪੀਸ ਰਹਿ ਗਏ ਜੀ, 37। ਦੇਖੋ, ਬਹੁਤ ਸੋਹਣੀ ਚੀਜ਼ ਹੈ ਇਹ, 38। ਇਹ ਤੁਹਾਨੂੰ ਬਾਜ਼ਾਰ ਚੋਂ 500, 700, 800 ਦੀ ਰੇਂਜ 'ਚ ਮਿਲਦੇ ਆ। ਇਹ ਸਾਡੇ ਕੋਲੇ 350 ਦੀ ਰੇਂਜ ਵਿੱਚ। ਇਹ ਵੀ ਸਾਡੇ ਕੋਲੇ ਤਿੰਨ ਪੀਸ ਹੀ ਰਹਿ ਗਏ ਜੀ। ਬਹੁਤ ਸੋਹਣੀ ਚੀਜ਼ ਹੈ, ਮੈਰਿਡ ਵਾਲੀਆਂ ਕੁੜੀਆਂ ਵਾਸਤੇ, ਜਿਹਨੇ ਮੈਰਿਜ ਵਾਲੀਆਂ ਕੁੜੀਆਂ ਨੇ ਉਹਨਾਂ ਵਾਸਤੇ ਵੀ ਚੀਜ਼ ਹੈਗੀ ਇਹ। ਊਂ ਵਿਆਹ ਸ਼ਾਦੀ 'ਚ ਵੀ ਬਹੁਤ। 350 ਦੀ ਚੀਜ਼ ਤੁਹਾਨੂੰ ਇਹ ਕਿਤੇ ਵੀ ਨਹੀਂ ਮਿਲਣੀ ਬਾਜ਼ਾਰ ਦੇ ਵਿੱਚ, ਤੁਸੀਂ ਇਦੋਂ ਵੀ ਮਹਿੰਗੀ ਲਓਗੇ। ਅਸੀਂ ਆਈ ਰੇਟ ਹੀ ਦਿੱਤੀਆਂ ਨੇ ਇਹ ਚੀਜ਼ਾਂ। ਸਾਡੇ ਕੋਲ ਪੀਸ ਥੋੜੇ ਰਹਿ ਗਏ। ਵੈਰਾਈਟੀ ਅਸੀਂ ਇਹ ਖਤਮ ਕਰਨੀ ਹੈ ਚੱਪਲ ਦੀ, ਅਸੀਂ ਹੋਰ ਮਤਲਬ ਕਿ ਚੀਜ਼ ਪਾਉਣੀ ਹੈ, ਕਿਉਂਕਿ ਸਾਡੇ ਕੋਲ ਦੋ ਆਈਟਮਾਂ ਠੀਕ ਨਹੀਂ ਆਉਂਦੀਆਂ, ਵਿੱਚ ਹੀ ਬੱਚਿਆਂ ਦੇ, ਵਿੱਚ ਹੀ ਲੇਡੀਜ਼। ਆ ਵੀ ਸਾਡੇ ਕੋਲ ਇੱਕੋ ਹੀ ਪੀਸ ਰਹਿ ਗਿਆ ਜੀ, 38 ਨੰਬਰ। ਇਹ ਵੀ 250 ਦੀ ਰੇਂਜ 'ਚ ਬਹੁਤ ਸੋਹਣੀ ਚੀਜ਼ ਹੈ ਇਹ, ਸੌਫਟ ਹੈ, ਫੈਂਸੀ ਚੀਜ਼ ਹੈ ਗਰਲ। ਇੱਕ ਅਸੀਂ ਹੁਣ ਆਹ ਲੈ ਕੇ ਆਏ ਹਾਂ ਸਟਾਕ ਬਲੈਕ। ਇਹਦੇ ਪਿੱਛੇ ਅੱਡੀ ਆ, ਅੱਡੀ ਕਵਰ ਕਰਦਾ ਜਿੰਨਾ ਭੈਣਾਂ ਦੀਆਂ ਆਪਣੇ ਬਿਆਈਆਂ ਬੂਈਆਂ ਪਾਟੀਆਂ ਹੁੰਦੀਆਂ ਨੇ, ਪੈਰ ਸਾਫ਼ ਨਹੀਂ ਹੁੰਦੇ। 42 ਨੰਬਰ, ਇਹਦੇ ਵਿੱਚ ਸਾਡੇ ਕੋਲ 4-5 ਪੀਸ ਆਈ, 42 ਆ, 38 ਆ ਤੇ 37 ਆ।
ਸਾਡੇ ਕੋਲ ਆ ਦੋ ਪੀਸ ਰਹਿ ਗਏ ਚੱਪਲਾਂ ਦੇ, ਇਹ ਵੀ ਬਹੁਤ ਸੇਲ ਹੋਈ ਹੈ ਚੱਪਲ। ਇਹ 40 ਨੰਬਰ ਹੈ, ਇੱਕ ਇਹ 'ਚ 38 ਨੰਬਰ ਹੈ ਜੀ। ਇਹ 200 ਦੀ, ਪਹਿਲਾਂ ਸੀ ਇਹ ਵੱਧ ਚ ਸੇਲ ਹੋਈ ਹੈ, ਹੁਣ ਇਹ 200 ਦੀ, ਦੋ ਪੀਸ ਹੀ ਰਹਿ ਗਏ। ਆ ਜੈਂਟਸ ਚੱਪਲ ਹੈ 7 ਨੰਬਰ, ਇਹ 250 ਦੀ, 350 ਤੱਕ ਸੇਲ ਹੋਈ ਵੀ ਹੈ ਇਹ ਚੱਪਲ। ਤੇ ਇਹਦੇ ਵਿੱਚ ਸਾਡੇ ਕੋਲ ਹੈਗੇ ਪੀਸ 7 9 4 ਪੀਸ ਹੈ ਜੀ, ਜਿਹਨੇ ਲੈ ਕੇ ਆਣੇ ਲਿਜਾ ਸਕਦੇ ਹੋ। ਬਹੁਤ ਸੋਹਣੀ ਚੱਪਲ ਹੈ, ਕਿਧਰੇ ਖਤਮ ਨਹੀਂ ਹੁੰਦੀ, ਬਾਜ਼ਾਰ 'ਚ ਤੁਹਾਨੂੰ ਇਹ ਤੋਂ ਦੁੱਗਣੇ ਰੇਟ ਤੇ ਪਊਗੀ। ਆਹ ਸਾਡੇ ਕੋਲ ਬੱਚਿਆਂ ਵਾਲੀਆਂ ਆਈਟਮਾਂ ਆ ਗਈ ਥੋੜ੍ਹੀ। ਬੱਚਿਆਂ ਵਾਲੀਆਂ ਆਈਟਮਾਂ ਬਹੁਤ ਸੋਹਣੀਆਂ ਨੇ, ਕਿਊਟ ਕਿਊਟ। ਇਹ ਵੈਲੀ ਹੈ ਬੱਚਿਆਂ ਵਾਲੀ 11 ਨੰਬਰ। ਆ ਛੋਟੀ ਗਰਲਜ਼ ਵਾਸਤੇ ਸੈਂਡਲ ਆ ਗਏ 5 ਨੰਬਰ। ਇੱਕ ਇੱਥੇ ਕੋਈ ਹੋਰ ਪਈ ਸੀ, ਆ ਪਿੰਕ ਜਿਹੇ ਡੱਬੇ ਵਾਲੀਆਂ ਦੇ। ਇੱਕ ਸਾਡੇ ਕੋਲ ਬਹੁਤ ਸੋਹਣੀ ਚੱਪਲ ਹੈ ਛੋਟੀ, ਜਿੰਨੀ ਛੋਟੀ ਬੱਚੀ ਵਾਸਤੇ 8 ਨੰਬਰ। ਕਿੰਨੀ ਸੋਹਣੀ ਚੀਜ਼ ਹੈ। ਇਹ 250 ਦੀ ਹੈ, ਬਾਜ਼ਾਰ ਵਿੱਚੋਂ ਇਹੀ ਤੁਹਾਨੂੰ 500-700 ਤੱਕ ਮਿਲੂਗੀ। ਬਹੁਤ ਸੋਹਣੀ ਚੀਜ਼ ਹੈ ਇਹ, 400-500 ਦੀ ਤਾਂ ਆਰਾਮ ਨਾਲ ਹੀ ਦੇਣਗੇ ਉਹ, ਕਿਉਂਕਿ ਇਹਦੇ ਸਾਰੇ ਇੱਥੇ ਮੋਤੀ ਉਹ ਲੱਗੇ ਹੋਏ ਆ ਨਾਲ। ਬਹੁਤ ਸੋਹਣੀ ਚੀਜ਼ ਹੈ। ਇਹਦੇ ਵਿੱਚ ਸਾਡੇ ਕੋਲ ਹੈਗੇ 2-3 ਪੀਸ ਹੈ। ਅਸੀਂ ਇਹ ਚੱਪਲ ਦੀ ਵੈਰਾਈਟੀ ਇਹ ਸਸਤੀ ਅਸੀਂ ਤਾਂ ਲਾ ਰਹੇ ਹਾਂ, ਅਸੀਂ ਨਾ ਇਹ ਚੀਜ਼ ਬੰਦ ਕਰਨੀ ਹੈ, ਦੁਕਾਨ ਤੇ ਲਿਆਉਣੀ, ਅਸੀਂ ਥੋੜ੍ਹੀ ਹੋਰ ਵੈਰਾਈਟੀ ਪਾਉਣੀ ਹੈ। ਸਾਡੇ ਕੋਲ ਬੱਚਿਆਂ ਵਾਲੀ ਵੈਰਾਈਟੀ ਬਸ ਇਹੀ ਹੈ ਚੱਪਲ ਦੀ। ਆਹ ਦੇਖੋ, ਬਹੁਤ ਸੋਹਣੀ ਚੀਜ਼ ਹੈ। ਆਹ ਦੇਖੋ, ਇਹ ਸਾਰੀਆਂ ਹੀ ਘੱਟ ਰੇਟ ਤੇ ਮਿਲਣਗੀਆਂ ਤੁਹਾਨੂੰ ਬਾਜ਼ਾਰ ਨਾਲੋਂ। ਕੁਛ ਚੀਜ਼ਾਂ ਸਾਡੀ ਸ਼ਾਪ ਤੇ ਆ ਕੇ ਦੇਖ ਲਓ ਤੁਸੀਂ, ਤੇ ਬਹੁਤ ਸਾਰੀ ਵੈਰਾਈਟੀ ਪਈ ਆ। ਕੋਈ ਸਰਦੀਆਂ ਵਾਲੇ ਸਕੂਲ ਵਾਲੇ ਬੱਚਿਆਂ ਦੇ ਬੂਟ ਵੀ ਪਏ ਆ, ਲੇਡੀਜ਼ ਬੂਟ ਵੀ ਪਏ ਆ, ਸਾਰੇ ਸੇਲ ਤੇ ਆ। Thank you, ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਾਡੇ ਖੂਹ ਕੋਲੇ ਘਰ ਹੈ, ਸ਼ਾਪ ਹੈਗੀ ਪਿੰਡ ਰੜ, ਚੌ ਦੇ ਤੇ ਰੜ ਦੇ ਵਿਚਾਲੇ। ਧੰਨਵਾਦ ਜੀ।